ਜੀ ਬਈ ਦੋਸਤੋ, ਟਾਈਮ ਹੋ ਚੁੱਕੇ ਨੇ, ਉਹ ਤੁਹਾਡਾ ਬੋਲਾ ਸੱਤ ਪੈਂਤੀ ਹੋ ਗਈ ਓਏ। ਲੋ ਵੀ ਦੋਸਤੋ, ਆਪਾਂ ਸੱਤ ਚਾਲੀ ਤੱਕ ਤੁਰ ਪੈਣਾ ਘਰੋਂ, ਕਿਉਂਕਿ ਅੱਠ ਵਜੇ ਆਪਣਾ school ਲੱਗਦਾ। ਵੀਹ ਮਿੰਟਾਂ ਪਹਿਲਾਂ ਆਪਾਂ ਘਰੋਂ ਤੁਰ ਪੈਂਦੇ ਹੁੰਦੇ ਆ। ਉਹ ਤਾਂ ਅੱਧੇ ਘੰਟੇ ਪਹਿਲਾਂ ਤੁਰ ਪੈਂਦੇ, ਕਿਉਂਕਿ school ਸਾਡਾ ਥੋੜ੍ਹਾ ਜਿਹਾ ਦੂਰ ਆ। ਦਸ ਪੰਦਰਾਂ ਮਿੰਟ ਲੱਗਦੇ ਜਾਣ ਤੇ, ਦਸ ਮਿੰਟ ਲੱਗਦੇ ਜਾਣ ਤੇ, ਤੇ ਦਸ ਮਿੰਟ ਹੀ ਆਉਣ ਤੇ ਲੱਗਦੇ ਆ। ਜੇ ਆਪਾਂ ਦਸ ਜੇ ਆਪਾਂ ਤੀਹ ਚਾਲੀ ਦੀ ਸਪੀਡ ਰੱਖੀਏ, ਜੇ ਆਪਾਂ ਵੱਧ ਰੱਖੀਏ ਤੇ ਫਿਰ ਪੰਜ ਮਿੰਟ ਹੀ ਲੱਗਦੇ। ਉੱਦਾਂ ਆਪਾਂ ਤੀਹ ਚਾਲੀ ਦੀ ਰੱਖਦੇ, ਤੁਹਾਨੂੰ ਪਤਾ ਆਪਣਾ ਰੋਡ ਆ, ਨੇਰਾ ਰੋਡ ਆ, ਤੇ ਤਾਂ ਕਰਕੇ ਵਗਦਾ ਬੜਾ ਆ, ਤੇ ਅਸੀਂ ਤਾਂ ਕਰਕੇ ਹੌਲੀ ਚਲਾਉਂਦੇ ਆ। ਹੁਣ ਮੈਂ ਚੱਲਦਾ ਦੋਸਤੋ ਸਕੂਲੇ, ਅੱਜ ਹੈਗਾ ਮੇਰਾ ਅੰਗਰੇਜ਼ੀ ਦਾ paper. ਹੁਣ paper ਦਿੰਦੇ ਅੰਗਰੇਜ਼ੀ ਦਾ ਜਾ ਕੇ, ਤੇ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ। ਟਾਵਰ ਚੈੱਕ ਕਰੋ ਭਾ ਤੁਸੀਂ ਇੱਕ ਵਾਰੀ, ਮੁੰਡਾ ਮਰ ਜੂ ਮਰੱਬੇ ਆ। ਲੋ ਵੀ ਫਰੈਂਡਸ, ਮੈਂ ਨਾ ਸਕੂਲੋਂ ਆ ਕੇ ਤੇ ਪੱਗ ਲਾ ਲਈ ਆ, ਤੇ ਪੱਗ ਪੁੱਗ ਲਾ ਕੇ ਤੇ ਤੁਹਾਡਾ ਭਰਾ ਰੈਡੀ ਸ਼ੈਡੀ ਹੋ ਚੁੱਕਿਆ। ਤੇ ਹੁਣ ਮੈਂ ਨਾ ਦੁੱਧ ਦੁੱਧ ਪੀ ਕੇ ਹਟਿਆ, ਭੁੱਖ ਬੜੀ ਲੱਗੀ। ਮੈਂ ਕਿਹਾ ਰੋਟੀ ਪਾਣੀ ਬਾਅਦ ਚੋਂ ਖਾਣੇ, ਪਹਿਲਾਂ ਦੁੱਧ ਦੁੱਧ ਪੀਏ। ਤੇ ਦੋਸਤੋ, ਹੁਣ ਨਾ ਮੈਂ ਨਾ ਘੜੀ ਨੂੰ ਚੱਲਦਾ, ਰੈਸਟ ਰੁਸਟ ਕਰਦੇ ਆ ਅੱਜ, ਕਿਉਂਕਿ ਦੋ ਛੁੱਟੀਆਂ ਅਜੇ ਪਈਆਂ ਆ। ਅਗਲਾ paper ਹੈਗਾ ਫਿਜ਼ਿਕਸ ਦਾ, ਤੇ ਫਿਰ ਚੱਲਦੇ ਆ ਦੋਸਤੋ ਬਾਅਦ ਵਿੱਚ ਟਿਊਸ਼ਨ ਤੇ। ਚੈੱਕ ਕਰੋ ਮੌਸਮ ਗਾਇਸ। ਲੋ ਵੀ ਦੋਸਤੋ, ਟਿਊਸ਼ਨ ਦਾ ਟਾਈਮ ਹੋ ਚੁੱਕਾ ਹੈ। ਆਪਾਂ ਬੱਤੀਆਂ ਬੱਤੀਆਂ ਬੰਦ ਕਰ ਦਈਏ, ਸਾਰਾ ਕੁਝ ਓਕੇ ਆ। ਹੁਣ ਮੈਂ ਚੱਲਾਂ ਦੋਸਤੋ ਟਿਊਸ਼ਨ ਤੇ। ਸਵੇਰ ਲੋ ਉਦੋਂ ਦੇ ਕੱਪੜੇ ਪਾਏ ਆ, ਹੱਥ ਲੋ ਹਾਫ ਸ਼ਰਟ ਥੋੜੀ ਟੇਢੀ ਜਿਹੀ ਹੋ ਗਈ, ਸੌਂ ਜੂ ਗਿਆ ਹਾਂ ਯਾਰ ਮੈਂ। ਹੁਣ ਚੱਲੀਏ ਦੋਸਤੋ ਆਪਾਂ ਟਿਊਸ਼ਨ ਤੇ। ਤੇ ਰੋਜ਼ ਹਾਂਜੀ, ਆਹ ਕਿਤਾਬ ਅਸੀਂ ਕੱਢ ਲੈਣੀ ਆ ਪੰਜਾਬੀ ਦੀ। ਉਹ ਸੁਪਨੇ ਦੇਖਣੋਂ ਹਟ ਗਈ, ਅੱਜ ਕੱਲ ਖਾਬ ਸਜਾਉਂਦੀ ਨਹੀਂ, ਉਹ ਸੁਣਿਆ ਸੀ ਇੱਕ। ਚਲਿਏ ਗਾਇਸ, ਪੂਰੀ ਪੈਕਿੰਗ ਹੋ ਗਈ, ਹੁਣ ਚੱਲਦੇ ਟਿਊਸ਼ਨ ਤੇ। ਲੋ ਵੀ ਦੋਸਤੋ, ਇੰਨਾ ਭਾਰੀ ਬੈਗ ਲੈ ਕੇ ਹੁਣ ਮੈਂ ਚੱਲਣਾ ਹੈ ਟਿਊਸ਼ਨ ਤੇ। ਚਲਿਏ ਗਾਇਸ। ਹਾਂ ਸੁਣ, ਚਲਿਏ ਗਾਇਸ, ਚੱਲ ਆ ਜਾਂਗੇ, ਮੋਟਰਸਾਈਕਲ ਤੇ ਜਾਵਾਂਗੇ ਨਾ, ਤਿੰਨੇ ਜਾਣੇ ਚੱਲ ਜਾਂਗੇ ਆਪਾਂ। ਲੋ ਵੀ ਦੋਸਤੋ, ਕੀ ਹਾਲ ਚਾਲ ਹੈ? ਹੁਣ ਆਪਾਂ ਟਿਊਸ਼ਨ ਵੱਜ ਗਏ ਆ ਤੇ ਸਵੇਰੇ ਜਾਂਦੇ ਸੈਂਟਰ ਜਾਣਾ। ਮੈਂ ਕਿਹਾ ਯਾਰ ਕੋਈ ਨਾ ਚੱਲ ਜਾਂਗੇ। ਤੇ ਹੁਣ ਆਪਾਂ ਘੜੀ ਕੁ ਨੂੰ ਘੜੀ ਕੁ ਨੂੰ ਜਾਣਾ। ਪਹਿਲਾਂ ਤਾਂ ਆਪਾਂ ਚੱਲਦੇ ਗਾਇਸ ਘਰੇ, ਫਿਰ ਬਾਕੀ ਬਾਅਦ ਚ ਵੇਖਦੇ। ਮੌਸਮ ਬਹੁਤ ਘੈਂਟ ਹੋ ਗਿਆ, ਬੜੀ ਠੰਡ ਹੋ ਚੱਲੀ, ਠੰਡ ਹੈ ਇੰਨੀ ਵੀ। ਠੀਕ ਠੀਕ ਹੀ। ਕੀ ਕਰਨਾ ਯਾਰ, ਕੀ ਕਰਨਾ ਆ ਹੈ? ਨਿਆਣਿਆਂ ਵਾਲੇ ਕੰਮ ਹਟਦੇ ਨਹੀਂ, ਹਟਦੇ ਨਹੀਂ ਇਹਦੇ। ਭੂਏ ਚੜ ਗਏ ਜਦੋਂ ਇਹਨਾਂ ਨੂੰ ਕੋਈ ਆਖੀਦਾ ਨਹੀਂ ਇਹਦੇ। ਹਾਏ ਗੋ, ਕੀ ਕਰਨਾ ਪੈਸੇ ਮੈਨੂੰ ਦੇ ਤੂੰ।
ਆਵੇ
ਹੁਣ ਕਿੱਦਾਂ?
ਲੋ ਵੀ ਦੋਸਤੋ, ਹੁਣ ਮੈਂ ਟਿਊਸ਼ਨੋਂ ਆ ਚੁੱਕਿਆ ਹਾਂ ਤੇ ਅੱਜ ਦੁੱਧ ਵੀ ਨਹੀਂ ਲੈ ਕੇ ਜਾਣਾ। ਤੇ ਅਭੀ ਨੂੰ ਆ ਚੈੱਕ ਕਰੋ, ਨਵੇਂ ਚੱਪਲ ਲੈ ਲਿਆ ਅਭੀ ਨੇ, ਆਉਣੇ ਆ ਨਾ। ਤੇ ਚੈੱਕ ਕਰੋ ਇਹਦਾ ਰੰਗ ਤੇ ਚੱਪਲਾਂ ਰੰਗ ਸੇਮ ਸੇਮ। ਤੇ ਹੁਣ ਆਪਾਂ ਚੱਲਦੇ ਹਾਂ ਦੋਸਤੋ। ਨੂਰ ਨੂੰ ਲੱਭੀਏ, ਨੂਰ ਪਤਾ ਨਹੀਂ ਕਿੱਥੇ ਗਿਆ। ਤੋ ਅਭੀ ਨੂੰ ਚੱਪਲਾਂ ਦਵਾਉਣ ਤੋਂ ਬਾਅਦ ਅਭੀ ਤੇ ਚਲ ਗਿਆ ਘਰੇ, ਤੇ ਹੁਣ ਮੇਰਾ ਗੁਰਦੁਆਰੇ ਦਾ ਟਾਈਮ ਹੋ ਚੁੱਕਿਆ ਤੇ ਮੈਂ ਚੱਲਾਂ ਬਈ ਗੁਰਦੁਆਰੇ। ਤੇ ਚਲੀਏ ਗਏ, ਨੂਰ ਪਤਾ ਨਹੀਂ ਅਜੇ ਆਇਆ ਕਿਉਂ ਨਹੀਂ ਅੱਜ। ਮੈਂ ਚਲੀਏ ਗਏ ਆਪਾਂ ਗੁਰਦੁਆਰੇ। ਹਨੇਰਾ ਹੋ ਗਿਆ ਬਾਹਰ ਅੱਜ, ਸੱਤ ਵਜੇ ਵੀ ਦੋ ਮਿੰਟ ਅੱਜ ਹੀ ਏ। ਲੋ ਵੀ ਦੋਸਤੋ, ਮੈਂ ਤੇ ਆ ਚੁੱਕਿਆ ਗੁਰਦੁਆਰੇ ਤੇ ਕੋਈ ਸਿੰਘ ਸੁੰਗ ਤੇ ਆਇਆ ਨਹੀਂ ਮੈਨੂੰ ਲੱਗਦਾ। ਨਿੱਕੇ ਹਜੇ ਖੜਾ ਤਾਂ ਨਹੀਂ ਲੱਗਦਾ ਕਿਉਂਕਿ ਬੱਚਿਆਂ ਦੇ ਆਉਂਦੇ paper ਤੇ ਤਾਂ ਕਰਕੇ ਮੇਰੇ ਵੀ ਆਉਂਦੇ ਆ ਨਾਲੇ ਯਾਰ, ਸਾਰਿਆਂ ਦੇ paper ਆਉਂਦੇ ਆ। ਜਗਦੀਪ ਆ ਗਿਆ, ਬੱਲੇ ਓਏ, ਜਗਦੀਪ ਆ ਗਿਆ ਅੱਜ। ਚੱਲਦੇ ਆ ਦੋਸਤੋ, ਹੁਣ ਆਪਾਂ ਸੁੱਖਾ ਸਿੰਘ ਕਰਾਈਏ ਜਾ ਕੇ। ਲੋ ਵੀ ਦੋਸਤੋ, ਹੁਣ ਆਪਾਂ ਸੁੱਖਾ ਸਿੰਘ ਕਰਾ ਲਿਆ। ਸੁੱਖਾ ਸਿੰਘ ਕਰਾ ਕੇ ਤੇ ਹੁਣ ਆਪਾਂ ਚੱਲੇ ਆ ਬਈ ਘਰਾਂ ਨੂੰ। ਤੇ ਮੈਨੂੰ ਨਾ ਦੇਖਣ ਨੂੰ ਮਿਲ ਰਿਹਾ ਯਾਰ, ਵਲੋਗਾਂ ਦੇ ਵਿਊ ਘੱਟ ਆਉਂਦੇ, ਪਤਾ ਨਹੀਂ ਕੀ ਗੱਲ ਆ। ਹਨਾ ਜਗਦੀਪ ਭਾਈ? ਬਹੁਤ ਪ੍ਰੋਗਰੈਸ ਅੱਗੇ ਨਾਲੋਂ ਘੱਟ ਗਈ ਚੈਨਲ ਤੇ ਭਰਾ, ਪਤਾ ਨਹੀਂ ਕੀ ਗੱਲ ਆ ਯਾਰ। ਮੈਂ ਸਾਰੀ ਦਿ- ਸਾਰਾ ਕੁਝ ਇੱਕੋ ਤੇ ਕਰਦਾ, ਤਾਂ ਕਰਕੇ vlog ਹੁਣ ਕੀ ਭਰਾ। ਹੁਣ ਜਦੋਂ ਮੈਂ ਵਿਹਲਾ ਆਉਂਗਾ ਨਾ ਤੇ ਫਿਰ ਮੈਂ ਹੱਥ ਕਰਾਇਆ ਕਰੂੰਗਾ ਵਲੋਗਾਂ ਦੇ। ਹੁਣ ਮੈਨੂੰ ਹੈਂ ਐਵੇਂ ਵਿਹਲੇ ਆ ਮਾਮਾ, ਹਾਏ ਸਟੱਡੀ ਤੋਂ ਵਿਹਲੇ ਹੋ ਜਾਂਦੇ ਫਿਰ ਕਰਾਂਗੇ ਆਏ ਸਾਥ। ਚੱਲਦੇ ਆ ਗਾਇਸ ਨੂੰ ਆਪਾਂ ਕਰੇ।
ਨਹੀਂ ਆਉਂਦੀ ਮਹਾਨਗਰ ਤੋਂ।
ਲੋ ਵੀ ਸਤਿ ਸ੍ਰੀ ਅਕਾਲ ਫਰੈਂਡਸ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਅੱਜ ਮੇਰਾ paper ਹੀ ਤੇ ਅੱਜ ਸਾਡਾ paper ਬਹੁਤ ਘੈਂਟ ਹੋਇਆ ਹੈ।
ਬਹੁਤ ਘੈਂਟ ਹੋਇਆ, ਫੋਨ ਸਾਰ ਉਹਨਾਂ ਨਾਲ ਖੜੇ।
ਫੇਲ ਹੋ ਕੇ ਵੀ ਆਏ ਆ।
ਹਾਂ, ਤੇ ਆਪਾਂ paper ਹੀ ਫੋਨ ਵਾਲੀ ਕਰਦੇ ਆ ਤੇ ਆਓ ਜਾਂਦੇ ਆਪਣੇ ਸਾਥੀ ਜਿਨ੍ਹਾਂ ਦਾ paper ਮਾੜਾ ਆਇਆ ਏ, ਕਿਉਂਕਿ ਇਹ ਮੈਡਮ ਦੇ ਲਾਗੇ ਬੈਠੇ ਸੀ ਤੇ ਹੁਣ ਵਿਚਾਰਾ ਰੋਸ ਮਨਾ ਰਹੇ ਨੇ।
ਵਿਚਾਰੇ ਦੁੱਖ ਮਨਾਉਣ ਡੇ ਨੇ।
ਹੁਣ ਆਪਾਂ ਹਾਸੀਆਂ ਖੇਡੀਆਂ ਕਰ ਰਹੇ ਨੇ ਕਿਉਂਕਿ ਸਾਡਾ paper ਵਧੀਆ ਹੈ। ਲਓ ਵੀ ਮਿੱਤਰੋ, ਆਪਾਂ ਫਿਰ ਚੱਲਦੇ ਆਂ ਆਪਣੇ ਘਰੇ ਤੇ ਤੁਹਾਨੂੰ ਮਿਲਦੇ ਸਿੱਧਾ ਹੁਣ ਘਰ ਜਾ ਕੇ। ਸਤਿ ਸ੍ਰੀ ਅਕਾਲ ਜੀ।
ਹਾਂ।
ਚਾ- ਨਹੀਂ ਨਹੀਂ, ਮੈਂ ਨਹੀਂ, ਮੈਂ ਲੋਕ ਘੱਟ ਹੀ ਕੀਤੇ।
ਮੈਨੂੰ ਮੈਨੂੰ ਬੰਦਾ ਬੰਦਾ ਦੱਸਣ ਡਿਆ ਵਾ।
ਲਓ ਵੀ ਮੈਂ ਕੌਣ ਦੱਸਣ ਦੇ? ਨਹੀਂ, ਮੈਂ ਨਹੀਂ ਕੀਤੇ, ਸਰਤਾਜ ਹੀ ਆਖਣ ਦੇਣਾ, ਮੈਂ ਨਹੀਂ। ਲਓ ਵੀ ਮਿੱਤਰੋ, ਆਪਾਂ ਹੁਣ ਚੱਲੇ ਆ।
ਫੜ ਫੋਨ ਅੱਜ।
ਆਹੋ, ਬਣਾਉਣ ਲੱਗਾ। ਲਓ ਵੀ ਮਿੱਤਰੋ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਖਾਣ ਪੀਣ ਵਾਲਾ ਪ੍ਰੋਗਰਾਮ ਸਾਡਾ ਦੋਵਾਂ ਦਾ ਕੱਲਿਆਂ ਦਾ ਹੀ, ਅਸੀਂ ਖਾ ਪੀ ਲਿਆ ਹੈ। ਹੁਣ ਵੀਡੀਓ ਕੁਆਲਿਟੀ ਪਤਾ ਨਹੀਂ ਕਿੱਦਾਂ ਦੀ ਆਉਂਦੀ ਹੋਊਗੀ, ਵਧੀਆ ਹੀ ਆਉਂਦੀ ਆ ਕਿਉਂਕਿ ਥੋੜਾ ਜਿਹਾ ਖਾਣ ਪੀਣ ਵਾਲਾ ਲਿਬੜ ਗਿਆ ਫੋਨ ਵੀ। ਤੇ ਮੈਂ ਤੇ ਐਸ਼ ਆ, ਐਸ਼ ਨੂੰ ਜ਼ਿਆਦਾ ਸ਼ੌਂਕ ਹੈ ਚਲਾਉਣ ਦਾ ਮੋਟਰਸਾਈਕਲ ਸਕੂਟਰੀਆਂ, ਤਾਂ ਹੀ ਚਲਾਉਂਦਾ। ਮੈਂ ਮੈਨੂੰ ਇੰਨਾ ਨਹੀਂ ਹੈਗਾ, ਜਿੱਦਣ ਆਪਣਾ ਹੋਊਗਾ ਉਦੋਂ ਚਲਾਵਾਂਗੇ। ਤੇ ਹੁਣ ਉਹ ਖਲੋਤੇ ਆ ਫੋਟੋਆਂ ਖਿੱਚਣ ਦੇ ਕਿੱਦਾਂ ਮਾਮੇ ਹੇਰ ਦੇ। ਦਸ ਵਜੇ ਵਿਹਲੇ ਹੋ ਗਏ ਨਾ ਸਕੂਲੋਂ ਤੇ ਮਾਮੇ ਹੇਰ ਦੇ ਕਿੱਦਾਂ ਦੇ ਫੋਟੋਆਂ ਖਿੱਚਣ ਉਹਨਾਂ ਦੇਖਿਓ। ਆ ਦੇਖੋ, ਆਹ ਦੇਖੋ ਬਈ, ਆਹ ਦੇਖੋ। ਹੁਣ ਆਪਾਂ ਦੋਸਤੋ ਚੱਲਦੇ ਆਂ ਘਰੇ। ਲੋ ਵੀ ਮਿੱਤਰੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਮੈਂ paper ਦੇ ਕੇ ਆਇਆ ਹਾਂ ਤੇ ਹੁਣ ਮੈਂ paper ਦੇ ਕੇ ਆ ਚੁੱਕਾ ਘਰ। ਤੇ ਚਲੀਏ ਗਏ ਸਿੱਧੇ, ਹੁਣ ਰੈਸਟ ਰੈਸਟ ਕਰੀਏ, ਮੂੰਹ ਹੱਥ ਧੋਈਏ, ਫਿਰ ਤੁਹਾਨੂੰ ਮਿਲਦੇ ਬਾਅਦ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਰੱਖੀਏ ਪਾ ਪਏ। ਲੋ ਵੀ ਮਿੱਤਰੋ, ਅੱਜ ਕਿਤਾਬ ਕੱਢਣ ਦੀ ਲੋੜ ਨਹੀਂ ਪਈ ਕਿਉਂਕਿ ਮੈਂ ਪਹਿਲਾਂ ਹੀ ਕਿਤਾਬ ਕੱਢ ਕੇ ਰੱਖ ਲਈ ਤੇ ਹੁਣ ਕੈਮਿਸਟਰੀ ਦੀ ਕਿਤਾਬ ਕੱਢ ਲਈ ਹੈ। ਤੇ ਹੁਣ ਮੈਂ ਚੱਲਾਂ ਵੀ ਆਪਣੇ ਟਿਊਸ਼ਨ ਤੇ, ਕਿਉਂਕਿ ਸਵੇਰ ਦਾ ਮੈਂ ਆ ਕੇ ਨਾ ਗਿਆਰਾਂ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਮੈਂ ਆ ਕੇ ਤੇ ਗਿਆ ਆਪਣਾ ਕੰਮ ਕੁਮ ਕਰਨ, ਤੇ ਕੰਮ ਕੁਮ ਕਰਨ ਤੋਂ ਬਾਅਦ ਮੈਂ ਗਿਆ ਸੌਂ। ਘੱਟੋ ਘੱਟ ਮੈਂ ਢਾਈ ਕੁ ਵਜੇ ਦਾ ਸੁੱਤਾ, ਸਾਢੇ ਤਿੰਨ ਉੱਠਿਆ, ਘੰਟਾ ਪੂਰੀ ਆਰਾਮ ਨਾਲ ਨੀਂਦ ਅੱਜ ਆਈ ਆ। ਹੁਣ ਦੋਸਤੋ ਚੱਲਦੇ ਆ ਟਿਊਸ਼ਨ ਤੇ, ਤੇ ਤੁਹਾਨੂੰ ਮਿਲਦੇ ਆ ਗਾਇਸ ਫਿਰ ਬਾਅਦ ਚ। ਲੋ ਵੀ ਮਿੱਤਰੋ, ਆਪਾਂ ਤੇ ਟਿਊਸ਼ਨੋਂ ਪੜ੍ਹ ਆਏ ਆ ਤੇ ਅੱਜ ਨਾ ਆਪਣਾ ਅਭੀ ਨਹੀਂ ਆਇਆ ਕਿਉਂਕਿ ਅਭੀ ਗਿਆ ਸੀ ਸੈਂਟਰ। ਤੇ ਹੁਣ ਮਿੱਤਰੋ ਆਪਾਂ ਚੱਲੇ ਆ ਘਰਾਂ ਨੂੰ। ਚਲੀਏ ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਮਿੱਤਰੋ ਆਪਾਂ ਆ ਚੁੱਕੇ ਆ ਘਰ ਤੇ ਅੱਖ 'ਚ ਪੈ ਚੁੱਕੀ ਹੈ ਸੁਸਰੀ ਤੇ ਅੱਖ ਹੁਣ ਹੋ ਚੁੱਕੀ ਹੈ ਬੰਦ, ਤੇ ਕੀ ਕਰੀਏ ਦੋਸਤੋ। ਆ ਰਿਹਾ ਨੂਰ, ਤੇ ਨੂਰ ਵੀ ਵਿਹਲਾ ਰਹਿੰਦਾ ਮੇਰੇ ਵਾਂਗੂ, ਭਾਵੇਂ ਇਹਦੇ paper ਆ ਪਰ ਤਾਂ ਵੀ ਵਿਹਲਾ ਆ। ਸਾਡੇ ਦੀ ਵਿਹਲਾ, ਬਾਕੀ ਨਹੀਂ ਭਾਵੇਂ ਨਾ ਵਿਹਲਾ ਹੋਵੇ। ਦੋਸਤੋ ਚੱਲਦੇ ਆ ਆਪਾਂ ਮੇਰੇ ਬਾਹਰ ਤੇ ਤੁਹਾਨੂੰ ਮਿਲਦੇ ਆ ਘੜੀ ਨੂੰ। ਯਾਰ ਹਨੇਰਾ ਤਾਂ ਹੋ ਹੀ ਚੱਲਾ। ਹੁਣ ਆਪਾਂ ਅੱਜ ਕੇ ਗੁਰਦੁਆਰੇ ਕਰਾਉਣ ਦੀ ਸੁੱਖ ਆਸਨ, ਤੇ ਮੇਰੀ ਅੱਖ 'ਚ ਪਾਣੀ ਮਗਰ ਬੰਦ ਨਹੀਂ ਹੁੰਦਿਆ, ਸੁਸਰੀ ਚੰਗੀ ਪਈ ਆ। ਹੁਣ ਆਪਾਂ ਦੋਸਤੋ ਚੱਲਦੇ ਆ ਗੁਰਦੁਆਰੇ, ਸੁੱਖ ਆਸਨ ਕਰਾਈਏ ਜਾ ਕੇ। ਆਪਣਾ ਯਾਰ ਬੇਲੀ ਨਹੀਂ ਨਾ ਆਉਂਦਾ, ਜਗਦੀਪ ਭਾ ਤੇ ਬੜੀ ਲੇਟ ਆਉਂਦਾ ਜਾ ਕੇ। ਚੱਲ ਵੀ ਹਾਂ। ਲਓ ਵੀ ਮਿੱਤਰੋ, ਹੁਣ ਆਪਾਂ ਸੁੱਖ ਆਸਨ ਕਰਾ ਲਿਆ ਤੇ ਸੁੱਖ ਆਸਨ ਕਰਾ ਕੇ ਤੇ ਹੁਣ ਆਪਾਂ ਚੱਲੇ ਆ ਬਈ ਘਰਾਂ ਨੂੰ। ਤੇ ਸਾਨੂੰ ਕੈਲੰਡਰ ਮਿਲਿਆ, ਇਹ ਨਾਨਕ ਸਾਹੀ ਕੈਲੰਡਰ ਆ।
ਦੋ ਹਜ਼ਾਰ ਪੱਚੀ ਛੱਬੀ ਦਾ।
ਹਾਂਜੀ, ਤੇ ਜਿਹਨਾਂ ਨੂੰ ਚਾਹੀਦਾ ਮੇਰੇ ਨਾਲ ਸੰਪਰਕ ਕਰਨਾ, ਫ੍ਰੀ ਹੈ ਕੈਲੰਡਰ। ਆਪਣੇ ਵਾਲੇ ਕੈਲੰਡਰ ਦੇ ਦਾਂਗਾ ਭਰਾ ਮੈਂ, ਸਬਸਕ੍ਰਾਈਬਰ ਹੋਣੇ ਚਾਹੀਦੇ। ਚਲੀਏ ਗਾਇਸ ਘਰੇ।